Faridkot ਤੋਂ ਹਾਰਨ ਦੀ ਵਜ੍ਹਾ ਕੀ ਮੰਨਦੇ ਹੋ?
Faridkot ਤੋਂ ਹਾਰਨ ਦੀ ਵਜ੍ਹਾ ਕੋਈ ਵੀ ਹੋ ਸਕਦੀ ਆ। ਮੈਨੂੰ ਸਿਰਫ ਇੰਨਾ ਯਾਦ ਆ ਕਿ ਮੈਂ ਓਨੈਸਟਲੀ ਆਪਣੀ ਪਾਰਟੀ ਦੀ ਔਰ ਮੈਂ ਕੀ ਕਰ ਸਕਦਾ ਹਾਂ, ਉਹਨਾਂ ਕੰਮਾਂ ਨੂੰ ਸਹੀ ਤਰ੍ਹਾਂ ਪਹੁੰਚਾ ਸਕਿਆ ਹਾਂ ਔਰ ਉਹਦੇ ਲਈ ਉਹ ਮੈਂ ਮੈਸੇਜ ਕਨਵੇ ਕਰ ਸਕਿਆ ਜਾਂ ਨਹੀਂ ਕਰ ਸਕਿਆ। ਹਾਰ ਦਾ ਕੀ ਕਾਰਨ ਆ, ਇਹ ਸਾਰੀ ਪਾਰਟੀ ਦੇ ਵਰਕਰ ਸਾਹਿਬਾਨ, ਬਾਕੀ ਸਾਰੇ ਅਹੁਦੇਦਾਰ, ਸੰਗਠਨ ਸਾਰਾ ਬੈਠੇਗਾ, ਉਹ ਚਿੰਤਨ ਕਰੇਗਾ। ਮੈਨੂੰ ਤਾਂ ਸਿਰਫ ਮਾਈਕ ਅੱਗੇ ਬੋਲਣਾ ਆਉਂਦਾ, ਬਹੁਤ ਜ਼ਿਆਦਾ ਨਿਰੋਲ ਸਿਆਸੀ ਤਕਰੀਰ ਵੀ ਨਹੀਂ ਆਉਂਦੀ ਔਰ ਸਿਆਸਤ ਦੀਆਂ ਬਰੀਕੀਆਂ ਤੋਂ ਵੀ ਮੈਂ ਇੰਨੇ ਸਾਲਾਂ ਬਾਅਦ ਵੀ ਮੈਂ ਵਿਹੂਣਾ ਹੀ ਹਾਂ, ਮੈਨੂੰ ਵਾਂਝਾ ਹੀ ਰਹਿ ਗਿਆ, ਮੈਂ ਨਹੀਂ ਸਿੱਖ ਸਕਿਆ। ਲੇਕਿਨ ਮੈਨੂੰ ਇੰਨਾ ਪਤਾ ਕਿ ਮੈਂ ਮਾਈਕ ਵਿੱਚ ਜਿਸ ਤਰ੍ਹਾਂ ਦਾ ਵੀ ਬੋਲਦਾ ਹਾਂ, ਸੱਚ ਬੋਲਦਾ ਹਾਂ। ਜਿੰਨੇ ਕੁ ਲੋਕਾਂ ਤੱਕ ਪਹੁੰਚ ਕੀਤੀ ਆ, 1,25,000 ਲੋਕ ਥੋੜ੍ਹੇ ਨਹੀਂ ਹੁੰਦੇ। ਉਹਨਾਂ ਦਾ ਮੈਂ ਧੰਨਵਾਦ ਆ, ਉਹਨਾਂ ਦੇ ਰਿਸ਼ਤੇਦਾਰਾਂ ਦਾ ਧੰਨਵਾਦ ਆ, ਜਿਨ੍ਹਾਂ ਨੇ ਵਿਰੋਧ ਕੀਤਾ ਉਹਨਾਂ ਦਾ ਵੀ ਧੰਨਵਾਦੀ ਹਾਂ ਮੈਂ।
ਤੁਹਾਡੇ ਤੇ ਹਮਲਾ ਵੀ ਹੋਇਆ, ਹਮਲੇ ਦਾ ਕਾਰਨ ਕੀ ਸੀਗਾ?
ਜੋ ਵੀ ਕਾਰਨ ਸੀਗਾ, ਮੈਂ ਬੁਰੇ ਸੁਪਨੇ ਦੀ ਤਰ੍ਹਾਂ ਭੁੱਲ ਗਿਆ ਹਾਂ। ਇਲੈਕਸ਼ਨ ਓਵਰ ਹੋ ਗਿਆ, ਇਹਨੂੰ ਮੈਚ ਸਮਝੋ। ਇੱਕ ਮੈਚ ਦੇ ਦੌਰਾਨ ਕਈ ਵਾਰੀ ਠੰਡੇ ਤੱਤਾ ਹੋ ਜਾਂਦਾ ਬੰਦਾ। ਕੋਈ ਮੇਰੇ 'ਤੇ ਗਿਲਾ ਹੋਏਗਾ, ਸ਼ਿਕਵਾ ਹੋਏਗਾ ਜਾਂ ਮੇਰੀ ਪਾਰਟੀ 'ਤੇ, ਜਿਸ ਵਜ੍ਹਾ ਨਾਲ ਵੀ ਮੈਂ ਇੰਨੀ ਤਕਲੀਫ ਕੱਟੀ ਆ। ਜਦੋਂ ਦਾ ਮੈਂ ਜੰਮਿਆ, ਮੈਂ ਇੰਨੀ ਤਕਲੀਫ ਵਿੱਚ ਗਿਆ ਨਹੀਂ ਸੀ ਕਦੀ। ਲੇਕਿਨ ਮੈਂ ਹੁਣ ਇਹ ਕਹਾਂਗਾ ਕਿ ਇਲੈਕਸ਼ਨ is over, ਤੁਸੀਂ ਵੀ ਡਿਲੀਟ ਕਰ ਦਿਓ। ਮੈਂ ਤਾਂ ਆਟੋ ਡਿਲੀਟ 'ਤੇ ਹੀ ਲੱਗਾ ਹੋਇਆ, ਤੁਸੀਂ ਡਿਲੀਟ ਜ਼ਰੂਰ ਕਰ ਦਿਓ। ਮੇਰੀ ਹੱਥ ਜੋੜ ਕੇ ਬੇਨਤੀ ਆ, ਜੇ ਮੇਰੇ ਕੋਲੋਂ ਕੋਈ ਗਲਤੀ ਹੋਈ ਹੋਵੇ। ਮੈਂ ਤਾਂ ਆਟੋ ਡਿਲੀਟ 'ਤੇ, ਮੈਂ ਤਾਂ ਉਦੋਂ ਹੀ ਡਿਲੀਟ ਕਰ ਦਿੰਦਾ। ਮੇਰਾ ਪਿਆਰ ਲਈ ਜਨਮ ਹੋਇਆ, ਪਿਆਰ ਹੀ ਵੰਡਦਾ ਰਵਾਂਗਾ।
ਆਪੋਜੀਸ਼ਨ ਪਾਰਟੀਆਂ ਵੱਲੋਂ ਕਈ ਐਲੀਗੇਸ਼ਨ ਲਗਾਏ ਜਾ ਰਹੇ ਸੀ, ਇੱਥੇ ਤੱਕ ਕਿ ਇਲੈਕਸ਼ਨ ਕਮਿਸ਼ਨ ਨੂੰ ਇੱਕ ਲੈਟਰ ਵੀ ਜਾਰੀ ਕਰ ਦਿੱਤਾ ਗਿਆ, ਇਹ ਕਹਿ ਦਿੱਤਾ ਗਿਆ ਜਿਹੜਾ ਕੈਂਡੀਡੇਟ ਜਿਹੜਾ ਉਹਨੂੰ ਚੇਂਜ ਕਰ ਦਿੱਤਾ ਜਾਵੇ।
ਹਾਂਜੀ, ਆਪੋਜੀਸ਼ਨਸ ਦਾ ਉਹ ਜਦੋਂ ਇਲੈਕਸ਼ਨ ਚੱਲ ਰਿਹਾ ਹੁੰਦਾ, ਕੋਈ ਨਾ ਕੋਈ ਵਜ੍ਹਾ ਲੱਭ ਕੇ ਕੋਈ ਨਾ ਕੋਈ ਇਲਜ਼ਾਮ ਗੋਈ ਹੁੰਦੀ ਆ। ਪਰ ਤੁਸੀਂ ਇੱਕ ਗੱਲ ਨੂੰ ਐਪਰੀਸ਼ੀਏਟ ਕਰੋ ਕਿ ਜਿੰਨੀ ਦੇਰ ਵੀ ਇਲੈਕਸ਼ਨ ਲੜਿਆ, ਇੱਕ ਵੀ ਲਫ਼ਜ਼ ਜਿਹੜਾ ਮੇਰੇ ਵਿਰੋਧ 'ਚ ਲੜ ਰਿਹਾ ਸੀ ਉਹਦੇ ਬਾਰੇ ਅਪਸ਼ਬਦ ਨਹੀਂ ਬੋਲਿਆ ਗਿਆ। ਮੇਰਾ ਖਿਆਲ ਉਹਨਾਂ ਵੱਲੋਂ ਵੀ ਨਹੀਂ ਬੋਲਿਆ ਗਿਆ, ਸਾਡੇ ਵੱਲੋਂ ਵੀ ਨਹੀਂ ਬੋਲਿਆ ਗਿਆ। ਇਸ ਕਰਕੇ ਇਸ ਇਲੈਕਸ਼ਨ ਦੀ ਖਾਸ ਗੱਲ ਇਹ ਆ ਕਿ ਇੱਕ ਲਫ਼ਜ਼ ਵੀ ਜਿਹੜਾ ਕੰਪੀਟੀਟਰ ਸੀ ਮੇਰਾ ਸਾਹਮਣੇ ਮੇਰੇ ਨਾਲ ਲੜ ਰਿਹਾ ਸੀ, ਉਹਦੇ ਬਾਰੇ ਬਹੁਤ ਇਲਜ਼ਾਮ ਗੋਈ ਕਰਦਾ, ਇਹ 'ਚ ਆਹ ਨੁਕਸ ਆ, ਇੱਕ ਆਹ ਨੁਕਸ ਆ, ਆਪਣੇ ਗੁਣ ਦੱਸਣੇ ਹੁੰਦੇ ਆ। ਅਸੀਂ ਆਪਣੇ ਗੁਣ ਜ਼ਰੂਰ ਦੱਸੇ ਵੀ ਆਹ ਕਰ ਸਕਦਾ, ਕੰਮ ਕੀ ਕਰਨੇ ਦੱਸਿਆ, ਲੇਕਿਨ ਇੱਕ ਵੀ ਲਫ਼ਜ਼ ਐਸਾ ਨਹੀਂ ਬੋਲਿਆ ਜਿੱਥੋਂ ਪਛਤਾਵਾ ਹੋਵੇ।
ਇੱਥੇ ਬਿਕਰਮਜੀਤ ਮਜੀਠੀਆ ਨਾਲ ਮੂਸਾ ਗਿਲਾ ਕਿਸ ਕਾਰਨ ਸੀਗਾ?
ਉਹਨੇ ਤਿੰਨ ਚਾਰ ਵੀਡੀਓ ਪਾਈਆਂ ਸੀ ਮੇਰੇ ਖਿਲਾਫ ਔਰ ਫਿਰ ਉਹਨਾਂ ਨੇ ਵੀ ਚਿੱਠੀ ਲਿਖੀ ਸੀ ਇਲੈਕਸ਼ਨ ਕਮਿਸ਼ਨ ਨੂੰ ਕਿ ਇਹ ਕਰ ਦਿਓ। ਮੈਂ ਕਿਹਾ ਕਿ ਲੋਕੀ ਹੋਰ ਤਾਂ ਮੈਨੂੰ ਚੰਗਾ ਭਲਾ ਕਹਿੰਦੇ ਆ, ਚਲੋ ਉਹਨਾਂ ਦੀ ਕੋਈ ਵਜ੍ਹਾ ਹੋ ਸਕਦੀ ਆ। ਮੈਂ ਤਾਂ ਤੁਹਾਨੂੰ ਜ਼ਿੰਦਗੀ ਦੇ 10-12 ਸਾਲ ਦਿੱਤੇ ਆ, ਕੋਈ 10 ਮਿੰਟ ਵੀ ਦੇ ਦੇਵੇ ਉਹਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ। ਮੈਂ ਤੁਹਾਡੇ ਤੋਂ ਕੁਛ ਨਹੀਂ ਲਿਆ, ਤੁਹਾਨੂੰ ਦਿੱਤਾ ਹੀ ਆ। ਕਮ ਸੇ ਕਮ ਤੁਸੀਂ ਤਾਂ ਨਾ ਮੈਨੂੰ ਇੱਦਾਂ ਦਾ ਬਿਹੇਵ ਕਰੋ। ਇਸ ਕਰਕੇ ਮੈਂ ਉਹ ਗਿਲਾ ਕੀਤਾ ਸੀ।
ਅਗਲਾ ਸਫ਼ਰ ਤੁਹਾਡਾ ਕਿੱਧਰ ਦਾ?
ਹਾਂਜੀ,
ਅਗਲਾ ਸਫ਼ਰ ਕਿੱਧਰ ਦਾ, ਕਦਮ ਤੁਹਾਡਾ ਅਗਲਾ ਕਿੱਧਰ ਦਾ ਰਾਜਨੀਤੀ ਦਾ?
ਅਗਲਾ ਹੁਣ ਦਿੱਲੀ ਨੂੰ ਜਾਵਾਂਗੇ। ਆਪਣੇ ਮਾਣਯੋਗ ਪ੍ਰਧਾਨ ਮੰਤਰੀ ਜੀ ਨਰਿੰਦਰ ਭਾਈ ਮੋਦੀ ਸਾਹਿਬ ਤੀਜੀ ਵਾਰੀ ਹੈਟ੍ਰਿਕ ਲਾ ਰਿਹਾ ਹੈ, ਪ੍ਰਾਈਮ ਮਿਨਿਸਟਰ ਸ਼ਾਨੋ ਸ਼ੌਕਤ ਨਾਲ ਬਣ ਰਿਹਾ। ਦਿੱਲੀ ਜਾਵਾਂਗਾ ਮੈਂ, ਬਾਕੀ ਜੋ ਮਾਲਕ ਦੇ ਹੱਥ ਹੈ।